ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦਾ ਵਲੌਗ ਅਸੀਂ ਸ਼ੁਰੂਆਤ ਕਰ ਰਹੇ ਹਾਂ ਮੀਂਹ 'ਚ। ਮੀਂਹ ਪਈ ਜਾਂਦਾ ਹੈ। ਆਪਾਂ ਪ੍ਰਧਾਨ ਨੂੰ ਚੜ੍ਹਾ ਲਿਆਂਦਾ ਤੇ ਘਰੋਂ ਆਪਾਂ ਕਰਦੇ ਹਾਂ ਕੋਈ ਕੰਮ ਧੰਦਾ। ਮੀਂਹ ਦਾ ਆਨੰਦ ਲੈਂਦੇ, ਨਾਲੇ ਮੀਂਹ 'ਚ ਭਿੱਜਦੇ ਹਾਂ। ਤੇ ਤੁਸੀਂ ਵਿਊ ਚੈੱਕ ਕਰੋ, ਉਧਰ ਥਰਮਲ ਤਾਂ ਬੱਦਲਾਂ ਦੇ ਅੱਜ ਦਿਖ ਹੀ ਨਹੀਂ ਰਿਹਾ, ਅੱਧਾ ਵਿੱਚ ਲੁਕਿਆ ਪਿਆ ਚਿਮਨੀਆਂ। ਤੇ ਆਪਣਾ ਜਾਂਦੇ ਹੋਏ ਘਰ ਨੂੰ। ਐਂ ਕਿਵੇਂ ਮੂੰਹ ਬਣਾ ਦੂੰ ਇਹਦਾ ਯਾਰ, ਡਰਾਈਵਰ ਹੀ ਆ।
ਬਾਅਦ ਚ ਤਾਂ ਡਰਾਈਵਰ ਹੀ ਹੁੰਦੀ ਆ।
ਆਹ ਦੇਖੋ, ਗੰਡੋਏ ਘਰੇ ਤੁਰੇ ਫਿਰਦੇ ਆ ਮਿੱਟੀ ਚੋਂ ਨਿਕਲ ਕੇ ਆ ਗਏ। ਕੱਲ੍ਹ ਦਾ ਮੀਂਹ ਪਈ ਜਾਂਦਾ, ਕਿਣ ਮਿਣ ਕਿਣ ਮਿਣ। ਆਪਾਂ ਚੱਲੇ ਆਂ ਹੁਣ ਖੇਤ, ਦੇਖਦੇ ਆਂ ਜਾ ਕੇ ਮੀਂਹ ਨੇ ਕੀ ਕੀ ਖਿਲਾਰੇ ਪਾਏ ਵੇ ਆ। ਪਾਣੀ ਪੂਣੀ ਨਾਲ ਭਰੇ ਪਏ ਹੋਣਗੇ ਵਾਹਣ ਜਮਾਂ ਪੂਰੇ। ਵੱਟ ਤਾਂ ਆਪਣੀ ਸਾਰੀ ਟੁੱਟ ਗਈ। ਉਹ ਸਾਰੇ ਉੱਚੇ ਵਾਹਣ ਨੇ ਨਾ ਉਧਰ, ਉਹਨਾਂ ਚੋਂ ਪਾਣੀ ਆਇਆ, ਉਹ ਚ ਆਉਂਦਾ, ਉਧਰੋਂ ਇੱਧਰ ਆਉਂਦਾ, ਆਪਣੇ ਚ ਆ ਜਾਂਦਾ। ਆਹ ਝੋਨਾ ਡੁੱਬੂ ਕਿਸੇ ਦਾ ਵਿਚਾਰੇ ਦਾ, ਕਿਉਂਕਿ ਸਾਰਾ ਪਾਣੀ ਇੱਧਰ ਆ ਜਾਂਦਾ। ਤੇ ਹੁਣ ਆਹ ਇੱਥੋਂ ਟੁੱਟਿਆ, ਉਹ ਤੱਕ ਆਪਣੇ ਘਰ, ਉਹ ਵੱਡਾ ਘਰ ਆ, ਚੱਲੀ ਜਾਂਦਾ ਇੱਧਰ ਨੂੰ। ਇੰਨਾ ਦੂਰ ਮਿੱਟੀ ਨਹੀਂ ਜਾ ਰਹੀ, ਪਾਣੀ ਵਾਣੀ ਲੰਘ ਰਿਹਾ। ਜੇ ਮਿੱਟੀ ਵਗ ਜਾਂਦੀ ਫੇਰ ਤਾਂ ਨਾਲ ਝੋਨਾ ਦਾ ਕੰਮ ਖਰਾਬ ਹੋ ਜਾਂਦਾ।
ਨਾਲ ਝੋਨਾ ਵੀ ਆਉਂਦਾ।
ਹੁਣ ਆਹ ਖਾਲ ਥਾਈਂ ਸਾਰਾ ਆਈ ਜਾਂਦਾ ਆ, ਇੱਧਰੋਂ ਰਾਹ ਦੀ ਖੁਰ ਕੇ ਸਾਰੀ ਗਈ ਆ। ਓਏ ਹੋਏ ਹੋਏ, ਓਏ ਹੋਏ ਹੋਏ, ਓਏ ਹੋਏ। ਹਾਲੇ ਤਾਂ ਮੀਂਹ ਇੱਧਰੋਂ ਫੁੱਲ ਹੀ ਚੜ੍ਹਿਆ ਆਉਂਦਾ, ਸਾਰਾ ਮੀਂਹ ਆਉਣ ਦੇ, ਹੁਣ ਵੀ ਕਣੀਆਂ ਆਈ ਜਾਂਦੀਆਂ ਨੇ।
ਫੁੱਲ ਮੀਂਹ ਆ ਰਿਹਾ। ਸਾਡੇ ਥਰਮਲ ਦਾ ਹਾਲ ਦੇਖ ਲਓ।
ਯਾਰ ਆਹ ਤਾਂ ਧੱਕਾ ਹੋਣਾ ਯਾਰ ਮੀਂਹ ਦਾ, ਰਾਤ ਦਾ ਲਗਾਤਾਰ ਪਈ ਜਾਂਦਾ ਤੇ ਹਟਣ ਦਾ ਨਾਂ ਹੀ ਨਹੀਂ।
ਓਏ ਚਮਕੌਰੇ, ਐ ਮਿੱਤਰਾ ਝੋਨਾ ਵੱਢ ਲਾ।
ਤੇ ਕਾਫੀ ਪਾਣੀ ਆ ਮਤਲਬ ਝੋਨੇ 'ਚ। ਇਹਦਾ ਹੱਲ ਕੋਈ ਨਹੀਂ, ਨਾ ਤਾਂ ਇਹ ਹੁਣ ਬੰਦ ਹੋਵੇ, ਤੇ ਜੇ ਪਿੱਛੋਂ ਪਾਣੀ ਆਉਣੋਂ ਹਟੂਗਾ ਫੇਰ ਕਿਤੇ ਇੱਥੋਂ ਬੰਦ ਕਰ ਸਕਦੇ ਆ, ਓਨਾ ਟਾਈਮ ਇਹ ਬੰਦ ਆਪਾਂ ਕਰ ਨਹੀਂ ਸਕਦੇ। ਆਹ ਦੇਖੋ, ਮੀਂਹ ਦੇ ਪਾਣੀ ਦੇ ਘਾਰਿਆਂ ਦੀ ਮੰਨ ਕੇ ਲਓ, ਮੰਤਰੀ ਕੀ ਕਰਨ ਆਉਂਦੇ ਹੁੰਦੇ ਆ? ਜਾਇਜ਼ਾ। ਜਾਇਜ਼ਾ, ਜਾਇਜ਼ਾ ਲੈਣ ਆਏ ਹੋਏ ਨੇ ਸਾਰੇ ਜਾਣੇ। ਦੇਖ ਰਹੇ ਆ ਵੀ ਕਿੰਨਾ ਕੁ ਘਾਰਾ ਪਿਆ ਹਨਾ, ਵੀ ਕਿੰਨਾ ਕੁਛ ਕਿਵੇਂ ਆ। ਵਾਰੀ ਵਾਰੀ ਸਾਰੇ ਆ ਰਹੇ ਆ, ਜਾਇਜ਼ਾ ਲੈ ਕੇ ਜਾ ਰਹੇ ਆ।
ਕੋਈ ਸਲਾਹ ਮਸ਼ਵਰਾ।
ਹਾਂ, ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ। ਤੇ ਇੱਥੇ ਪੈਪ ਸੀਗੀ, ਪੈਪ ਤਾਂ ਮੰਨ ਕੇ ਥੱਲੇ ਦੱਬੀ ਗਈ ਸਾਰੀ, ਮਿੱਟੀ ਉਹਦੇ ਉੱਪਰ ਪਾ ਗਈ। ਉਹਦੇ ਤੇ ਮੌਸਮ ਸਹੀ ਹੋਊ ਉਦੋਂ ਨਿਕਲਿਆ ਜਾਊ। ਉਹ ਉੱਪਰਲੇ ਬੰਨ੍ਹ ਤੋਂ ਲੱਗਦਾ ਸਾਰਿਆਂ ਦਾ ਪਾਣੀ ਆਪਣੇ ਵਾਲੇ ਚ ਆਉਂਦਾ ਇੱਧਰੋਂ ਹਨਾ, ਉਹ ਉੱਥੋਂ ਹੋ ਕੇ, ਤੇ ਇਹਦਾ ਫਿਰ ਆਪਣੇ ਗਾਹਾਂ ਜਾਂਦਾ ਇੱਧਰ ਨੂੰ। ਆਹ ਵਾਹਣ ਸਾਰਿਆਂ ਨਾਲੋਂ ਨੀਵਾਂ, ਬਸ ਇਹਦੇ ਚ ਪਾਣੀ ਇਕੱਠਾ ਹੋਈ ਜਾਂਦਾ। ਹੁਣ ਵੀ ਹੁਣ ਵੀ ਬੱਦਲ ਪੂਰਾ ਚੜ੍ਹਿਆ ਹੋਇਆ ਤੇ ਮੀਂਹ ਤਾਂ ਆਊਗਾ ਹੀ, ਹਟਦਾ ਨਹੀਂ ਕਿ 2-3 ਦਿਨ ਦੱਸਿਆ ਹਲੇ ਮੀਂਹ। ਤੇ ਬਾਕੀ ਵੇਖਦੇ ਆ ਕੀ ਬਣਦਾ। ਵੈਸੇ ਹੁਣ ਜ਼ਿਆਦੇ ਮੀਂਹ ਪਊਗਾ ਤਾਂ ਫਸਲਾਂ ਨੂੰ ਨੁਕਸਾਨ ਹੀ ਆ, ਕਿਉਂਕਿ ਫਸਲਾਂ ਡੁੱਬ, ਜਿਹਦੇ ਨੀਵੇਂ ਬੰਨ੍ਹ ਉਹਨਾਂ ਦੀਆਂ ਡੁੱਬਣ ਦਾ ਡਰ ਆ, ਜਿਨ੍ਹਾਂ ਦੇ ਉੱਚੇ ਆ ਉਹਨਾਂ ਨੂੰ ਤਾਂ ਨਹੀਂ ਕੋਈ ਐਡਾ ਹੈਗਾ। ਉੱਚਿਆਂ ਨੂੰ ਐ ਡਰ ਆ ਵੀ ਬਸ ਉਹਨਾਂ ਦਾ ਘਾਰਾ ਪੈ ਗਿਆ ਤਾਂ ਮਤਲਬ ਬਹੁਤ ਨੁਕਸਾਨ ਹੋਊਗਾ ਨਾ, ਵੀ ਅੱਧਾ ਅੱਧਾ ਕਿੱਲਾ ਕੀ ਆ ਰੁੜ੍ਹ ਕੇ ਥੱਲੇ ਦੇ ਬੰਨ੍ਹ 'ਚ ਵਗ ਜਾਂਦਾ। ਤੇ ਬਾਕੀ ਜਿਹੜੀ ਗੱਲ ਆ ਵੀ ਜਿਵੇਂ ਹੁਣ ਉਹ ਸੁਲਤਾਨਪੁਰ ਲੋਧੀ ਕਣੀ, ਹੁਸ਼ਿਆਰਪੁਰ ਇਲਾਕਾ, ਤਰਨ ਤਾਰਨ ਹਨਾ, ਉਧਰ ਹੜ੍ਹ ਆਏ ਵੇ, ਬਹੁਤ ਫਸਲਾਂ ਨੁਕਸਾਨ ਹੋਇਆ। ਤੇ ਫਸਲਾਂ ਨੁਕਸਾਨ, ਹੁਣ ਸੋਚੋ ਵੀ ਬੰਦੇ ਦੇ ਕਿੰਨੇ ਸੁਪਨੇ ਹੁੰਦੇ ਆ ਫਸਲ ਤੋਂ। ਕਿਸੇ ਨੇ ਆਪਦੀ ਕੁੜੀ ਦਾ ਵਿਆਹ ਕਰਨਾ, ਕਿਸੇ ਨੇ ਕੋਈ ਹੋਰ ਤਰੀਕੇ ਹਨਾ, ਤੇ ਬਹੁਤ ਨੁਕਸਾਨ ਹੋਇਆ ਵਿਚਾਰਿਆਂ ਦਾ ਉਧਰ। ਤੇ ਹੁਣ ਵੀ ਮੀਂਹ ਲਹਿ ਪਿਆ, ਇੱਥੇ ਕਣੀਆਂ ਆਉਣ ਲੱਗ ਗਈਆਂ। ਆ ਬੱਚ ਦੇਖੋ ਮੀਂਹ ਖੜਾ ਨਾ ਸੜਕ ਤੇ ਪਾਣੀ। ਆਹ ਮੀਂਹ ਮੈਨੂੰ ਲੱਗਦਾ ਕਈ ਸਾਲਾਂ ਬਾਅਦ ਪਿਆ ਹਨਾ। ਇਹ ਦੇਖੋ ਰਾਮਪੁਰੇ ਸ਼ਹਿਰ ਦਾ ਹਾਲ। ਇਹਨਾਂ ਨੇ ਸੜਕਾਂ ਏਦਾਂ ਦੀਆਂ ਬਣਾਤੀਆਂ ਇਹ, ਇਹਨਾਂ ਨੂੰ ਟੋਲ ਟੈਕਸ ਲੈਣੇ ਤਾਂ ਆਉਂਦੇ ਆ, ਪਰ ਫੈਸਿਲਿਟੀਆਂ ਦੇਣੀਆਂ ਨਹੀਂ। ਇੱਥੋਂ ਹੁਣ ਉਹ ਕਿਲੋਮੀਟਰ ਤੱਕ ਪਾਣੀ ਹੀ ਪਾਣੀ ਆ ਫੁੱਲ, ਗਾਹਾਂ ਨੂੰ ਵੱਧਦਾ ਹੀ ਤੁਰਿਆ ਜਾਣਾ। ਨਹਿਰ 'ਚ ਮੋਟਰਸਾਈਕਲ ਚਲਾਉਂਦੇ ਹੋਏ ਨਹਿਰ 'ਚ।
ਭਾਰੀ ਸਮੁੰਦਰ।
ਦੇਖਿਓ ਤੇਰੀ, ਅਸੀਂ ਹੁਣ ਇੱਥੋਂ ਮੁੜਨ ਦੀ ਸੋਚਿਆ, ਕਿਉਂਕਿ ਮੂਹਰੇ ਤਾਂ ਇੱਥੇ ਨਹਿਰ ਸੀ, ਮੂਹਰੇ ਦਰਿਆ ਆ ਗਿਆ, ਮੋਟਰਸਾਈਕਲ ਹੀ ਡੁੱਬ ਜਾਣਾ ਵਿੱਚ। ਤੁਹਾਨੂੰ ਲਾਈਟਿੰਗ ਨਾ ਹੋਣ ਕਰਕੇ ਘੱਟ ਦਿਖ ਰਿਹਾ। ਪਾਣੀ ਉਹ ਤੱਕ ਮੈਂ ਕਹਿੰਦਾ ਇੱਥੇ ਪਾਣੀ ਵਾਲਾ 3-3, 4-4 ਫੁੱਟ ਦੇ ਲਗਭਗ ਪਾਣੀ ਹੈਗਾ। ਚਲੋ ਓਏ ਮੋੜੋ ਇੱਥੋਂ ਮੋਟਰਸਾਈਕਲ। ਮੈਂ ਬੰਦਾ ਨਾਲ ਲਿਆਂਦਾ ਸੀ ਵੀ ਚਲੋ ਛੇਤੀ ਗੱਡੀ ਦਾ ਕੰਮ ਕਰਾ ਕੇ ਲੈ। ਆਹ ਪਿਆ ਮੌਜ ਨਾਲ ਬੈਠਾ ਫੋਨ ਦੇਖੀ ਜਾਂਦਾ।
ਹੈਲਪ ਕਰਾ ਦਿੰਦੇ।
ਹੋਰ ਬੇਕਾਰ ਬੰਦਾ ਜਮਾਂ ਪ੍ਰਧਾਨ।
ਬਾਈ ਦੋਨੀ ਆ ਵੀ ਬੇਕਾਰ।
ਇਹਦਾ ਤਾਂ ਪਤਾ ਨਹੀਂ।
ਉਹ ਪਾਈਪਾਂ ਸਾਫ਼ ਕਰ।
ਉਹ ਜ਼ਰੂਰ ਬੇਕਾਰ ਬੰਦਾ, ਟੌਰ ਨਾਲ ਬੈਠਾ ਤੇ। ਲੇਟ ਨਾਈਟ ਗੱਡੀ ਦਾ ਕੰਮ ਕਰਾਉਂਦੇ ਹੋਏ। ਹਾਂਜੀ, ਕੀ ਹਾਲ ਚਾਲ ਜੀ?
ਆਪਣੇ ਲੱਡੂ ਜਿਹਾ ਬੰਦਾ ਮਗਰ ਹੀ ਹੁੰਦਾ।
ਮੀਂਹ ਤਾਂ ਹਟ ਗਿਆ, ਪਰ ਕੰਮ तो बढ़ गया।
ਦੇਖੋ, ਓਹੋ, ਸਲਿੱਪ ਹੀ ਹੋ ਗਏ ਸੀ ਵੱਟ ਤੇ। ਇੱਧਰ ਦੇਖੋ ਪਾਣੀ ਕਿੰਨਾ ਕਿੰਨਾ ਹੋਇਆ ਵਾ, ਡੁੱਬਣ ਤੇ ਹੋਇਆ ਵਾ ਨਾ ਜਮਾਂ ਝੋਨਾ। ਇੱਧਰ ਆਪਣਾ ਝੋਨਾ ਹੈ, ਥੋੜ੍ਹਾ ਜਿਹਾ ਉੱਚਾ ਹੈ, ਇਹਦਾ ਠੀਕ ਹੈ, ਤਾਂ ਪਾਣੀ ਇੱਧਰ ਜਾਂਦਾ ਸੀ ਜਿਹੜਾ, ਫਿਰ ਆਪਾਂ ਬੰਦ ਕਰ ਰਹੇ ਹਾਂ ਵੀ ਇਹਦਾ ਵਿਚਾਰੇ ਦਾ ਇੱਧਰਲੇ ਦਾ ਵੀ ਥੋੜ੍ਹੀ ਜਿਹੀ ਬਚਤ ਰਹੇ, ਜਿੰਨਾ ਆਪਾਂ ਕੰਟਰੋਲ ਕਰ ਸਕਦੇ ਹਾਂ ਕਰੀਏ। ਵੈਸੇ ਤਾਂ ਬੱਦਲ ਉੱਪਰ ਹੀ ਫਿਰਦੇ ਆ ਹਾਲੇ। ਮੌਸਮ ਦੇਖੋ, ਵਿੱਚ ਨੀਲਾ ਨੀਲਾ ਸ਼ੋ ਹੁੰਦਾ ਨਾ, ਕਿੰਨਾ ਸੋਹਣਾ ਲੱਗਦਾ।
ਇਹ ਤੇ ਸਾਡੇ
ਤੇ ਬੱਦਲ ਤਾਂ ਫਿਰ ਚਾਰੇ ਪਾਸੇ ਫਿਰਦਾ, ਦੇਖੋ ਜਿਵੇਂ ਇੱਧਰੋਂ ਬੱਦਲ ਆਈ ਜਾਂਦਾ, ਮੀਂਹ ਆ ਸਕਦਾ ਕਦੋਂ ਵੀ। ਤੇ ਆਪਾਂ ਅੱਜ ਇੱਥੋਂ ਜਿਵੇਂ ਬਹੁਤ ਵੱਡਾ ਘਾਰਾ ਸੀਗਾ, ਸਾਰਾ ਪਾਣੀ ਇੱਥੋਂ ਦੀ ਇੱਧਰ ਜਾ ਰਿਹਾ ਸੀ, ਇਹ ਬੰਦ ਕਰਿਆ। ਪਰ ਜੇ ਮੀਂਹ ਜ਼ਿਆਦਾ ਆ ਗਿਆ ਨੇ ਫੇਰ ਟੁੱਟ ਜਾਣਾ, ਕਿਉਂਕਿ ਆਪਾਂ ਜ਼ਿਆਦਾਤਰ ਮੀਂਹ ਦੇ ਪਾਣੀ ਤਾਂ ਹੁਣ ਰੋਕ ਹੀ ਨਹੀਂ ਸਕਦੇ। ਤਿਲਕਣ ਬਹੁਤ ਆ ਵੱਟ ਤੇ ਅੱਜ। ਇਹ ਤਾਂ ਪਾਣੀ ਅੱਗੇ ਤਾਂ ਗਾਂਹ ਲੰਘ ਜਾਂਦਾ ਹੁੰਦਾ ਸੀ, ਹੁਣ ਉਹ ਗਾਹਾਂ ਉੱਥੇ ਖਾਲ ਆ ਗਿਆ, ਬਾਕੀ ਉਹ ਘਰ ਪਾ ਲਏ ਹਨਾ, ਕੰਧਾਂ ਅੱਗੇ, ਗਾਹਾਂ ਲੰਘਣ ਦਾ ਕੋਈ ਰਾਹ ਹੈ ਨਹੀਂ। ਇੱਕ ਤੇ ਇਹਦੀ ਫਸਲ ਬਚ ਜਾਂਦੀ ਹੁੰਦੀ ਸੀ, ਪਰ ਹੁਣ ਏਦਾਂ ਕੁਛ ਨਹੀਂ, ਜੇ ਲਗਾਤਾਰ ਫੇਰ ਇੱਕ ਦਿਨ ਮੀਂਹ ਪੈਂਦਾ ਤਾਂ ਇਹ ਬਾਈ ਦਾ ਝੋਨਾ ਡੁੱਬਣ ਦਾ ਪੂਰਾ ਹੀ ਉਹ ਆ ਵੀ ਡੁੱਬ ਸਕਦਾ। ਹੋਣਾ ਕੁਛ ਵੀ ਨਹੀਂ, ਬਸ ਐਂ ਵੀ ਡੁੱਬ ਗਿਆ ਤਾਂ 2-3 ਦਿਨ ਧੁੱਪ ਨਾ ਨਿਕਲੇ, ਜੇ ਧੁੱਪ ਨਿਕਲੂਗੀ ਪਾਣੀ ਬਾਅਦ ਫੇਰ ਝੋਨਾ ਮੱਚਣ ਦਾ ਖਤਰਾ ਹੋ ਜਾਂਦਾ। ਬਾਕੀ ਨਹੀਂ, ਆਪਣਾ ਝੋਨਾ ਵਧੀਆ ਖੜਾ ਤੇ 20 ਤੋਂ 25 ਦਿਨਾਂ ਦੇ ਵਿੱਚ ਵਿੱਚ ਇਹਨੇ ਪੂਰਾ ਮਤਲਬ ਬੱਲੀਆਂ ਕੱਢ ਆਉਣੀਆਂ ਨੇ, ਫੋਟ ਹੋ ਜਾਣੀ ਇਹਦੀ। ਤੇ ਵੀ ਬਸ ਆਪਾਂ 10ਵੇਂ ਮਹੀਨੇ ਚ, ਅਕਤੂਬਰ ਚ ਝੋਨਾ ਵੱਢ ਕੇ ਕਣਕ ਬੀਜ ਦੇਣੀ ਆ।
ਮਹੀਨਾ ਪਹਿਲਾਂ।
ਐਡੇ ਐਡੇ ਘਾਰੇ ਖੁੱਲ੍ਹੇ ਪਏ ਆ, ਸਾਰੀਆਂ ਵੱਟਾਂ ਤੋੜਤੀਆਂ ਮੀਂਹ ਨੇ ਯਾਰ। ਹਾਲੇ ਇੱਧਰੋਂ ਬੱਦਲ ਫੁੱਲ ਹੀ ਫੇਰ ਚੜ੍ਹਿਆ ਆਉਂਦਾ। ਜਿਹੜੇ ਹਿਸਾਬ ਨਾਲ ਬੱਦਲ ਆਉਂਦਾ, ਮੀਂਹ ਮੈਨੂੰ ਲੱਗਦਾ ਅੱਜ ਫੇਰ ਆ ਹੀ ਲਓ।
ਕੋਈ ਨਹੀਂ।
ਇੱਕ ਆਹ ਸੀ ਘਾਰਾ, ਹਾਲੇ ਉਹ ਉੱਥੇ ਜੇ ਗਾਹਾਂ, ਇੱਕ ਆਹ ਪਿੱਛੇ ਆ, ਬੰਦ ਕਰੀ ਜਾਂਦੇ ਆ। ਬੜਾ ਯਾਰ, ਸਾਰੀਆਂ ਹੀ ਵੱਟਾਂ ਤੋੜਤੀਆਂ, ਵਿਚਾਲੋਂ ਵੀ ਤੋੜਤੀਆਂ ਸਾਰੀਆਂ ਵੱਟਾਂ ਇੱਥੇ ਮੀਂਹ ਨੇ ਤਾਂ ਕੰਮ ਵਧਾਤਾ।